yo yo honey singh ਦੀ ਇੱਕ ਵੱਡੇ ਰੈਪਰ ਨੇ, ਵੱਡੇ ਸਿੰਗਰ ਨੇ, ਅਕਸਰ ਸੁਰਖੀਆਂ 'ਚ ਰਹਿੰਦੇ ਨੇ ਵਿਵਾਦਾਂ ਨੂੰ ਲੈ ਕੇ। ਜਲੰਧਰ 'ਚ BJP ਆਗੂ ਨੇ ਰੈਪਰ ਹਨੀ ਸਿੰਘ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ ਤੇ ਹੋਰ ਮੁਸ਼ਕਲਾਂ ਉਹਨਾਂ ਦੇ ਵੱਧ ਸਕਦੀਆਂ ਨੇ, ਕਿਉਂਕਿ BJP ਆਗੂ ਅਰਵਿੰਦ ਨੇ DGP ਦੇ ਨਾਮ ਤੇ ਸ਼ਿਕਾਇਤ ਦਿੱਤੀ ਹੈ। ਹਨੀ ਸਿੰਘ ਦੇ ਗੀਤ ਨਾਂਗਣ ਦਾ ਵਿਰੋਧ ਉਹਨਾਂ ਦੇ ਵੱਲੋਂ ਕੀਤਾ ਗਿਆ। ਗੀਤ ਜ਼ਰੀਏ ਅਸ਼ਲੀਲਤਾ ਫੈਲਾਉਣ ਦਾ ਇਲਜ਼ਾਮ ਲਗਾਇਆ ਗਿਆ ਹੈ BJP ਆਗੂ ਦੇ ਵੱਲੋਂ ਤੇ ਹਨੀ ਸਿੰਘ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਵੀ ਕੀਤੀ ਗਈ ਹੈ। ਤੇ ਜਲੰਧਰ 'ਚ BJP ਆਗੂ ਨੇ ਰੈਪਰ ਹਨੀ ਸਿੰਘ ਦੇ ਖਿਲਾਫ ਸ਼ਿਕਾਇਤ ਦਰਜ ਕੀਤੀ ਹੈ। ਇਹ ਮੰਗ ਕੀਤੀ ਹੈ ਕਿ ਉਹਨਾਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਜਾਏ। BJP ਆਗੂ ਅਰਵਿੰਦ ਨੇ DGP ਦੇ ਨਾਮ ਤੇ ਸ਼ਿਕਾਇਤ ਦਿੱਤੀ ਗਈ ਹੈ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਹਨੀ ਸਿੰਘ ਦਾ ਗਾਣਾ ਹੈ ਨਾਗਣ, ਉਸ ਦੇ ਨਾਲ ਅਸ਼ਲੀਲਤਾ ਪੰਜਾਬ 'ਚ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਗਏ ਨੇ। ਇਸ ਕਰਕੇ ਉਹਨਾਂ ਨੇ ਮੰਗ ਰੱਖੀ ਹੈ ਕਿ ਹਨੀ ਸਿੰਘ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਏ। ਤੇ ਇਸ ਤੋਂ ਪਹਿਲਾਂ ਵੀ ਕਈ ਵਾਰ ਵਿਵਾਦਾਂ 'ਚ ਹਨੀ ਸਿੰਘ ਰਹਿ ਚੁੱਕੇ ਨੇ, ਕਿਉਂਕਿ ਇੱਕ ਵੱਡਾ ਨਾਮ ਨੇ, ਵੱਡੇ ਰੈਪਰ ਨੇ, ਵੱਡੇ ਸਿੰਗਰ ਨੇ। ਇਹਨਾਂ ਦੇ ਜੋ ਗਾਣੇ ਹੁੰਦੇ ਨੇ ਸੁਪਰ ਡੁਪਰ ਹਿੱਟ ਨੇ, ਕਿਉਂਕਿ ਨੌਜਵਾਨ ਪੀੜ੍ਹੀ ਇਹਨਾਂ ਨੂੰ ਕਿਤੇ ਨਾ ਕਿਤੇ ਆਪਣਾ ਆਈਡਲ ਮੰਨਦੀ ਹੈ। ਤੇ ਇਸ ਸਭ ਦੇ ਚਲਦੇ ਹੁਣ BJP ਆਗੂ ਨੇ ਅਰਵਿੰਦ, ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ, ਇੱਕ ਲੈਟਰ ਲਿਖੀ ਗਈ ਹੈ, DGP ਨੂੰ ਸ਼ਿਕਾਇਤ ਕੀਤੀ ਗਈ ਹੈ ਕਿ ਹਨੀ ਸਿੰਘ ਜੋ ਕਿ ਰੈਪਰ ਨੇ, ਉਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਏ, ਕਿਉਂਕਿ ਗੀਤ ਦੇ ਜ਼ਰੀਏ, ਨਾਗਣ ਇਹ ਗੀਤ ਹੈ, ਗੀਤ ਦੇ ਜ਼ਰੀਏ ਅਸ਼ਲੀਲਤਾ ਫੈਲਾਉਣ ਦਾ ਇਲਜ਼ਾਮ BJP ਆਗੂ ਅਰਵਿੰਦ ਦੇ ਵੱਲੋਂ ਹਨੀ ਸਿੰਘ ਤੇ ਲਗਾਇਆ ਗਿਆ ਹੈ। ਤੇ ਜਲੰਧਰ 'ਚ BJP ਆਗੂ ਨੇ ਰੈਪਰ ਹਨੀ ਸਿੰਘ ਦੇ ਖਿਲਾਫ ਸ਼ਿਕਾਇਤ ਦੀ ਮੰਗ ਕੀਤੀ ਹੈ। ਇੱਕ ਲੈਟਰ ਲਿਖਿਆ ਹੈ DGP ਗੌਰਵ ਯਾਦਵ ਨੂੰ, ਉਹਨਾਂ ਦੇ ਨਾਮ ਤੇ ਲਿਖਿਆ ਗਿਆ ਹੈ ਤੇ ਕਿਹਾ ਹੈ ਕਿ ਕੋਈ ਕਾਰਵਾਈ ਕੀਤੀ ਜਾਏ, FIR ਦਰਜ ਕਰਵਾਈ ਜਾਏ ਤੇ ਗੀਤ ਦੇ ਜ਼ਰੀਏ ਅਸ਼ਲੀਲਤਾ ਫੈਲਾਉਣ ਦਾ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਇਆ ਗਿਆ ਹੈ। ਤੇ ਸਾਡੇ ਨਾਲ ਅਰਵਿੰਦ ਸ਼ਰਮਾ ਨੇ, BJP ਆਗੂ ਨੇ ਜਲੰਧਰ ਤੋਂ। ਸਰ, ਸਵਾਗਤ ਤੁਹਾਡਾ News18 Punjab ਤੇ। ਤੁਹਾਡੇ ਵੱਲੋਂ ਸ਼ਿਕਾਇਤ ਕੀਤੀ ਗਈ ਹੈ DGP ਗੌਰਵ ਯਾਦਵ ਨੂੰ। ਇਸ ਲੈਟਰ 'ਚ ਕਿਸ ਗੱਲ ਦਾ ਜ਼ਿਕਰ, ਤੁਹਾਨੂੰ ਕਿਸ ਤਰੀਕੇ ਨਾਲ ਲੱਗਦਾ ਹੈ ਕਿ ਇਸ ਗਾਣੇ ਦੇ ਜ਼ਰੀਏ ਅਸ਼ਲੀਲਤਾ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੇਰੀ ਗੱਲ ਰੱਖਣ ਲਈ।
ਜੀ।
ਮੈਂ ਕੱਲ ਰਾਤ ਹੀ ਇਹ ਗਾਣਾ ਜਿਹੜਾ YouTube ਤੇ ਦੇਖਿਆ ਔਰ ਉਸ ਦੇ ਵਿੱਚ ਜਿਹੜਾ ਪੰਜਾਬੀ ਗਾਣਾ ਹਨੀ ਸਿੰਘ ਨੇ ਗਾਇਆ, ਗਾਣਾ ਤੇ ਪਿਓਰ ਪੰਜਾਬੀ ਹੈ, ਪਰ ਇਹਦੇ ਵਿੱਚ ਜਿਹੜੀ ਮੈਂ ਵੀਡੀਓ ਦੇਖੀ, ਇੰਨੀ ਜ਼ਿਆਦਾ ਅਸ਼ਲੀਲਤਾ ਮੈਂ ਅੱਜ ਤੱਕ ਕਿਸੇ ਵੀ punjabi singer ਦੀ ਵੀਡੀਓ ਦੇ ਵਿੱਚ ਨਹੀਂ ਦੇਖੀ, ਕਿਉਂਕਿ ਇੰਨੇ ਵਧੀਆ ਵਧੀਆ ਸਿੰਗਰ ਸਾਡੇ, ਚਾਹੇ ਕਰਨ ਔਜਲਾ ਜੀ, ਦਿਲਜੀਤ ਦੋਸਾਂਝ ਜੀ, ਜਿਨ੍ਹਾਂ ਨੇ ਪੰਜਾਬ ਤੇ ਪੰਜਾਬੀਆਂ ਨੂੰ ਪੂਰੇ ਦੁਨੀਆ ਦੇ ਵਿੱਚ ਮਾਣ ਮਹਿਸੂਸ ਕਰਾਇਆ। ਇਸ ਗਾਣੇ ਦੀ ਕੋਈ ਮਰਿਆਦਾ ਨਹੀਂ, ਕਿਉਂਕਿ ਜਿਹੜੀ ਪੰਜਾਬ ਦੀ ਪਹਿਚਾਣ, ਉਹਦੀ ਮਰਿਆਦਾ ਬਹੁਤ ਉੱਚੀ ਆ। ਇਹਨੇ ਸਾਰੇ ਜਿਹੜੇ ਸਨਮਾਨ ਤੇ ਨੈਤਿਕ ਮੁੱਲਾਂ ਨਾਲ ਜੁੜੀ ਹੋਈ ਜਿਹੜੀ ਇਹ ਘਟਨਾ ਕੀਤੀ ਹੈ ਨਾ, ਇਹਨੂੰ ਬਹੁਤ ਹੀ ਮਹਿੰਗੀ ਪੈਣੀ ਆ। ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਬਹੁਤ ਹੀ ਜ਼ਿਆਦਾ ਆਪਣੇ ਪੰਜਾਬ ਤੇ ਪੰਜਾਬੀਅਤ ਨੂੰ ਔਰ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਨੇ। ਇਹਨੇ ਦੂਸਰੀ ਗੱਲ ਇਹ ਹੈ ਕਿ ਇਹਦੇ ਵਿੱਚ ਜਿਹੜਾ ਇਹਨੇ ਏਜ ਜਿਹੜਾ ਰਿਸਟ੍ਰਿਕਸ਼ਨ ਹੁੰਦੀ ਨੇ YouTube ਤੇ, ਉਹ ਵੀ ਕੋਈ ਨਹੀਂ ਹੈਗੀ। ਕੋਈ ਵੀ ਛੋਟੇ ਬੱਚੇ, ਨੌਜਵਾਨ ਜਿਹੜਾ ਇਹਨੂੰ ਦੇਖ ਸਕਦੇ ਆ। ਅਸ਼ਲੀਲ ਸਮੱਗਰੀ ਨੂੰ ਜਿਹੜਾ ਇਹ ਪਹੁੰਚਾ ਰਿਹਾ ਨਾ, ਇਹਦੇ ਨਾਲ ਬੱਚੇ ਤੇ ਨੌਜਵਾਨਾਂ ਨੂੰ ਜਿਹੜਾ ਮਨ ਜਿਹੜਾ ਭਟਕਾਉਂਦੀ ਆ ਔਰ ਸਮਾਜ ਵਿੱਚ ਅਨੈਤਿਕਤਾ ਨੂੰ ਵਧਾਵਾ ਦਿੰਦੀ ਆ ਇਹ ਜਿਹੜੀ ਵੀਡੀਓ ਆ, ਤੇ ਕਾਨੂੰਨ ਦੀ ਬਹੁਤ ਵੱਡੀ ਇਹਨੇ ਉਲੰਘਣਾ ਕੀਤੀ ਹੈ।
ਨਹੀਂ ਅਰਵਿੰਦ ਜੀ, ਜਿੱਥੇ ਤੱਕ ਜਾਣਕਾਰੀ ਹੈ ਗਾਣਾ 2023 ਚ ਆਇਆ ਸੀ, ਜੇ ਮੈਂ ਗਲਤ ਨਹੀਂ ਹੈਗੀ ਤੇ ਹੁਣ ਤੁਸੀਂ ਉਸ ਦਾ ਵਿਰੋਧ ਕਰ ਰਹੇ ਹੋ?
ਇਹ ਮੈਂ ਤੇ ਕੱਲ ਸੁਣਿਆ ਜੀ, ਮੈਨੂੰ ਤੇ ਪਤਾ ਹੀ ਨਹੀਂ ਕਿ 2023 ਦਾ ਜਾਂ 24 ਦਾ ਗਾਣਾ, ਪਰ ਇਹ ਗਾਣਾ ਜਿਹੜਾ ਹਟਾਉਣਾ ਚਾਹੀਦਾ YouTube ਤੋਂ, ਕਿਉਂ ਔਰ ਇਹਦੇ ਉੱਤੇ ਧਾਰਾ ਜਿਹੜੀ ਹੈ 292 293 ਜਿਹੜੀ ਅਸ਼ਲੀਲ ਸਮੱਗਰੀ ਜਿਹੜੀ ਹੈ ਨਾ ਪ੍ਰਕਾਸ਼ਿਤ ਕਰਨ ਦੀ, ਇਹਦੇ ਉੱਤੇ ਇਹ ਜਿਹੜੀ ਹੈ ਧਾਰਾ ਲੱਗਣੀ ਚਾਹੀਦੀ ਆ, ਤਾਂ ਕਿ ਜਿਹੜੇ ਬਾਕੀ ਜਿਹੜੇ ਸਿੰਗਰ ਨੇ ਉਹ ਕਦੀ ਵੀ ਇਹ ਕੋਸ਼ਿਸ਼ ਨਾ ਕਰਨ ਕਿ ਪੰਜਾਬ ਤੇ ਸੱਭਿਆਚਾਰਕ ਨੂੰ ਇੰਨੀ ਜਿਹੜੀ ਘਾਤ ਲਾਈ ਜਾਵੇ। ਇਹ ਤੁਸੀਂ ਕੋਈ ਵੀ ਪਰਿਵਾਰ ਦੇ ਵਿੱਚ ਬੈਠ ਕੇ ਇਹ ਜਿਹੜਾ ਆ ਇੰਨਾ ਅਸ਼ਲੀਲ ਗਾਣਾ, ਮੈਂ ਤੇ ਅੰਦਰੋਂ ਬਹੁਤ ਆਹਤ ਹੋਇਆ ਆ। ਮੈਂ ਬੜੀ ਸੋਚ ਸਮਝ ਕੇ ਜਿਹੜੀ ਇਹ ਕੰਪਲੇਂਟ ਜਿਹੜੀ DGP ਸਾਹਿਬ ਨੂੰ ਕੀਤੀ ਆ ਕਿ ਇਹਦੇ ਉੱਤੇ ਸੁਪਰੀਮ ਕੋਰਟ ਨੇ ਵੀ ਇਹਦੇ ਉੱਤੇ ਜਿਹੜੇ ਆਪਣੀ ਜੱਜਮੈਂਟ ਦਿੱਤੀ ਹੋਈ ਆ ਕਿ ਜੇ ਤੁਹਾਨੂੰ ਬੋਲਣ ਦੀ ਆਜ਼ਾਦੀ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਅਸ਼ਲੀਲਤਾ ਫੈਲਾ ਰਹੇ ਹੋ ਸੋਸ਼ਲ ਮੀਡੀਆ ਤੇ। ਇਹ ਨੌਜਵਾਨਾਂ
ਅਰਵਿੰਦ ਜੀ, ਇਸ ਤੋਂ ਪਹਿਲਾਂ ਵੀ ਕਰਨ ਔਜਲਾ ਦਾ ਇੱਕ ਗੀਤ ਆਇਆ ਸੀ, ਉਸ 'ਚ ਗਾਲਾਂ ਦਾ ਪੂਰਾ ਜ਼ਿਕਰ ਸੀ, ਤੇ ਹੁਣ ਤੁਸੀਂ ਹਨੀ ਸਿੰਘ ਦਾ ਜ਼ਿਕਰ ਕਰ ਰਹੇ ਹੋ।
ਬਿਲਕੁਲ ਠੀਕ ਹੈ, ਹੋ ਗਿਆ ਜੀ।
ਜੋ ਸਿੰਗਰਸ ਨੇ ਕਿਸੇ ਵੀ ਹੱਦ ਤੱਕ ਉਹਨਾਂ ਸ਼ਬਦਾਵਲੀ ਦਾ ਇਸਤੇਮਾਲ ਕਰਦੇ ਨੇ, ਤੁਸੀਂ ਇਸ ਪੂਰੀ ਵੀਡੀਓ ਦੇ ਪਿਕਚਰਾਈਜੇਸ਼ਨ ਦੀ ਗੱਲ ਕੀਤੀ, ਉਸ 'ਚ ਅਸ਼ਲੀਲਤਾ ਹੈ, ਕਿ ਪੈਸੇ ਕਮਾਉਣ ਦੇ ਲਈ ਕਿਸੇ ਵੀ ਹੱਦ ਤੱਕ ਇਹ ਸਿੰਗਰਸ ਜਾਂਦੇ ਨੇ, ਤੁਸੀਂ ਇਹ ਕਹਿਣਾ ਚਾਹ ਰਹੇ ਹੋ?
ਬਿਲਕੁਲ ਬਿਲਕੁਲ, ਮੈਂ ਇਹ ਕਹਿ ਰਿਹਾ, ਸਿਰਫ ਪੈਸੇ ਕਮਾਉਣ ਲਈ ਆਪਣਾ ਜਿਹੜਾ ਇਹਨੂੰ ਵਾਇਰਲ ਕਰਨ ਲਈ ਇਹ ਕਿਸੇ ਹੱਦ ਤੱਕ ਚਲੇ ਜਾਂਦੇ ਨੇ। ਜਿੱਥੇ ਤੁਸੀਂ ਗੱਲ ਕਰਨ ਔਜਲਾ ਦੀ ਕੀਤੀ ਹੈ, ਉਹਨੇ ਜੋ ਗਾਣੇ ਦੇ ਸ਼ੁਰੂਆਤ ਦੇ ਵਿੱਚ ਅਸ਼ਲੀਲ ਬੋਲਿਆ ਸੀ, ਉਹਨੂੰ ਵੂਮਨ ਕਮਿਸ਼ਨ ਨੇ ਨੋਟਿਸ ਕਰਕੇ ਬੁਲਾਇਆ ਸੀ ਔਰ ਉਹਨੇ ਉਸ ਗੱਲ ਦੀ ਮਾਫੀ ਮੰਗੀ ਔਰ ਉਹ ਜਿਹੜੇ ਲਫ਼ਜ਼ ਆ ਉਹ ਤੋਂ ਹਟਾਏ ਗਏ। ਸੋ ਚਲੋ ਉਹਨਾਂ ਨੇ ਮਾਫੀ ਮੰਗੀ, ਪਰ ਉਸ Song ਦੇ ਵਿੱਚ ਕੋਈ ਅਸ਼ਲੀਲਤਾ ਜਿਹੜੀ ਆ ਵੀਡੀਓ ਨਹੀਂ ਅਸ਼ਲੀਲ ਬਣਾਈ ਸੀ। ਉਹ ਜਿਹੜੇ ਲਫ਼ਜ਼ ਜਿਹੜੇ ਪੰਜਾਬੀ ਸੀਗੇ ਉਹ ਜਿਹੜੇ ਉਹਨੇ ਚੇਂਜ ਕੀਤੇ ਔਰ ਪੂਰੇ ਪੰਜਾਬ ਤੋਂ ਔਰ ਵੂਮਨ ਕਮਿਸ਼ਨ ਤੋਂ ਮਾਫੀ ਮੰਗੀ ਉਹਨੇ।
ਅਰਵਿੰਦ ਜੀ, ਹੁਣ ਤਾਂ ਇਹ ਗਾਣਾ 2023 ਚ ਰਿਲੀਜ਼ ਹੋਇਆ, ਹਨੀ ਸਿੰਘ ਦੇ ਤੇ ਮਿਲੀਅਨਸ ਚ ਫਾਲੋਅਰਸ ਨੇ, ਹੁਣ ਤੱਕ ਤੇ ਕਈ ਲੋਕਾਂ ਨੇ, ਨੌਜਵਾਨਾਂ ਨੇ ਇਹ ਗਾਣਾ ਦੇਖ ਲਿਆ ਹੋਣਾ ਹੈ, ਤੇ ਤੁਹਾਨੂੰ ਲੱਗਦਾ ਹੈ ਕਿ ਹੁਣ ਕੋਈ ਕਾਰਵਾਈ ਹੋਏਗੀ?
ਮੈਂ ਕਿਹਾ ਜੀ ਦੇਖੋ, ਕ੍ਰਾਈਮ ਚਾਹੇ 2 ਸਾਲ ਪਹਿਲਾਂ ਹੋਇਆ ਹੋਵੇ, 1 ਸਾਲ ਪਹਿਲਾਂ ਹੋਵੇ, ਕ੍ਰਾਈਮ ਤੇ ਕ੍ਰਾਈਮ ਆ। ਹੋ ਸਕਦਾ ਕਿ ਅਜੇ ਬਹੁਤ ਸਾਰੇ ਬੱਚਿਆਂ ਨੇ, ਜਿਹੜੇ ਨਵੇਂ ਬੱਚੇ ਜਿਹੜੇ ਮੰਨ ਲਓ ਹਜੇ ਉਹ ਸਕੂਲ ਜਾ ਰਹੇ ਆ, ਉਹਨਾਂ ਨੇ ਨਹੀਂ ਦੇਖਿਆ ਹੋਊਗਾ, ਪਰ ਜਦੋਂ ਸਾਡੇ ਅੱਖਾਂ ਦੇ ਸਾਹਮਣੇ ਕੋਈ ਕ੍ਰਾਈਮ ਆਵੇ, ਅਸੀਂ ਉਸੇ ਉੱਤੇ ਉਦੋਂ ਹੀ ਕਾਰਵਾਈ ਕੀਤੀ ਜਾਣੀ ਬਣਦੀ ਹੈ।
ਤੁਹਾਨੂੰ ਲੱਗਦਾ ਹੈ ਕਿ ਹੁਣ ਕੋਈ ਐਕਸ਼ਨ ਹੋਏਗਾ ਤਕਰੀਬਨ 2 ਸਾਲ ਬਾਅਦ?
ਦੇਖੋ ਜੀ, ਇਹ ਤੇ ਪੰਜਾਬ ਸਰਕਾਰ ਨੂੰ ਖੁਦ ਚਾਹੀਦਾ ਹੈ ਕਿ ਪੰਜਾਬੀ ਸੱਭਿਆਚਾਰਕ ਨੂੰ ਜਿਹੜੇ ਲੋਕ ਢਾਹ ਲਾ ਰਹੇ ਹੈ, ਇੰਨਾ ਮਹਿੰਗਾ ਸਾਡਾ ਸੱਭਿਆਚਾਰਕ ਹੈ, ਪੂਰੀ ਦੁਨੀਆ ਦੇ ਵਿੱਚ ਲੋਕ ਪੰਜਾਬੀਅਤ ਨੂੰ ਪਿਆਰ ਕਰਦੇ ਨੇ, ਪੰਜਾਬੀ ਗਾਣਿਆਂ ਨੂੰ ਪਿਆਰ ਕਰਦੇ ਨੇ, ਫਿਰ ਉਹ ਨਿਰਾਸ਼ਾ ਪੈਦਾ ਹੋ ਜਾਏਗੀ ਪੂਰੀ ਦੁਨੀਆ ਦੇ ਵਿੱਚ। ਔਰ ਇਹ ਜਿਹੜਾ ਨਾ ਵੈਸਟਰਨ ਕਲਚਰ ਜਿਹੜਾ ਆ, ਇਹ ਪੰਜਾਬੀ ਸੱਭਿਆਚਾਰ ਨੂੰ ਇੱਕ ਹੋਰ ਦਿਸ਼ਾ ਵੱਲ ਲੈ ਕੇ ਜਾ ਰਹੇ ਨੇ। ਤੁਸੀਂ ਦੇਖੋ, ਜਿਹੜੇ ਕਈ ਸਿੰਗਰ ਨੇ ਉਹ ਫੇਮਸ ਨੇ, ਮੰਨ ਲਓ ਦਿਲਜੀਤ ਦੋਸਾਂਝ ਦੀ ਮੈਂ ਬਾਰ-ਬਾਰ ਇੱਕ ਗੱਲ ਕਰ ਰਿਹਾ, ਕੋਈ ਵੀ ਅੱਜ ਤੱਕ ਉਹਨਾਂ ਦੀ ਵੀਡੀਓ ਜਿਹੜੀ ਆ ਉਹ ਅਸ਼ਲੀਲ ਨਹੀਂ ਆਈ। ਜਾਂ ਕਰਨ ਔਜਲਾ ਦੀ ਗੱਲ ਕਰਦੇ, ਉਹਨਾਂ ਦੀ ਵੀਡੀਓ ਕੋਈ ਅਸ਼ਲੀਲ ਨਹੀਂ ਆਈ। ਹਾਂ, ਜੇ ਉਹਨਾਂ ਨੇ ਕੋਈ ਲਫ਼ਜ਼ ਕੀਤਾ ਸੀ ਤਾਂ ਉਹਨਾਂ ਨੇ ਮਾਫੀ ਮੰਗ ਲਈ। ਹਾਂਜੀ, ਦੂਸਰੀ ਗੱਲ ਹੈ ਕਿ ਜੇ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਇਹਦੇ ਉੱਤੇ ਕਾਰਵਾਈ ਨਹੀਂ ਕਰਦੀ ਤੇ ਮੈਂ ਮਾਨਯੋਗ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ ਪਾਵਾਂਗਾ। 30 ਦਿਨਾਂ ਦਾ ਜਿਹੜਾ ਟਾਈਮ ਹੈਗਾ ਆ ਇਹਨਾਂ ਦੇ ਕੋਲ, ਜੇ FIR ਨਹੀਂ ਕਰਦੇ ਔਰ ਹਨੀ ਸਿੰਘ ਮਾਫੀ ਵੀ ਨਹੀਂ ਮੰਗਦਾ ਔਰ YouTube ਤੇ ਗਾਣਾ ਡਿਲੀਟ ਨਹੀਂ ਕੀਤਾ ਜਾਂਦਾ, ਮੈਂ ਮਾਨਯੋਗ ਹਾਈ ਕੋਰਟ, ਸੁਪਰੀਮ ਕੋਰਟ ਜਾਵਾਂਗਾ ਔਰ ਮੇਰਾ ਇਹਨਾਂ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਮੈਂ ਇਹਦੀ ਲੜਾਈ ਐਂਡ ਤੱਕ ਲੜਾਂਗਾ।
ਜੀ। ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਅਰਵਿੰਦ ਸ਼ਰਮਾ, ਬੀਜੇਪੀ ਆਗੂ ਜਲੰਧਰ ਤੋਂ ਸਾਡੇ ਨਾਲ ਜੁੜੇ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕਿਸ ਤਰੀਕੇ ਨਾਲ ਹਨੀ ਸਿੰਘ ਦੇ ਵੱਲੋਂ ਪੰਜਾਬੀ ਸੱਭਿਆਚਾਰ ਦੇ ਨਾਲ ਜੋ ਹੈ ਕਿਤੇ ਨਾ ਕਿਤੇ ਅਸ਼ਲੀਲਤਾ ਉਸ 'ਚ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਜੇ FIR ਦਰਜ ਨਹੀਂ ਕੀਤੀ ਜਾਂਦੀ ਪੁਲਿਸ ਦੇ ਵੱਲੋਂ ਤੇ ਉਹ ਹਾਈ ਕੋਰਟ ਦਾ ਰੁਖ ਕਰਨਗੇ। ਹਾਈ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਦਾ ਰੁਖ ਉਹਨਾਂ ਦੇ ਵੱਲੋਂ ਕੀਤਾ ਜਾਏਗਾ। Yo yo honey singh ਦੀ ਇੱਕ ਵੱਡੇ ਰੈਪਰ ਨੇ, ਵੱਡੇ ਸਿੰਗਰ ਨੇ, ਅਕਸਰ ਸੁਰਖੀਆਂ 'ਚ ਰਹਿੰਦੇ ਨੇ ਵਿਵਾਦਾਂ ਨੂੰ ਲੈ ਕੇ। ਜਲੰਧਰ 'ਚ BJP ਆਗੂ ਨੇ ਰੈਪਰ ਹਨੀ ਸਿੰਘ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਹੈ ਤੇ ਹੋਰ ਮੁਸ਼ਕਲਾਂ ਉਹਨਾਂ ਦੇ ਵੱਧ ਸਕਦੀਆਂ ਨੇ। BJP ਆਗੂ ਅਰਵਿੰਦ ਨੇ DGP ਦੇ ਨਾਮ ਤੇ ਸ਼ਿਕਾਇਤ ਦਿੱਤੀ ਹੈ। ਹਨੀ ਸਿੰਘ ਦੇ ਗੀਤ ਨਾਂਗਣ ਦਾ ਵਿਰੋਧ ਉਹਨਾਂ ਦੇ ਵੱਲੋਂ ਕੀਤਾ ਗਿਆ। ਗੀਤ ਜ਼ਰੀਏ ਅਸ਼ਲੀਲਤਾ ਫੈਲਾਉਣ ਦਾ ਇਲਜ਼ਾਮ ਲਗਾਇਆ ਗਿਆ ਹੈ BJP ਆਗੂ ਦੇ ਵੱਲੋਂ ਤੇ ਹਨੀ ਸਿੰਘ ਦੇ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਵੀ ਕੀਤੀ ਗਈ ਹੈ। ਜਲੰਧਰ 'ਚ BJP ਆਗੂ ਨੇ ਰੈਪਰ ਹਨੀ ਸਿੰਘ ਦੇ ਖਿਲਾਫ ਸ਼ਿਕਾਇਤ ਦਰਜ ਕੀਤੀ ਹੈ। ਇਹ ਮੰਗ ਕੀਤੀ ਹੈ ਕਿ ਉਹਨਾਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਜਾਏ। BJP ਆਗੂ ਅਰਵਿੰਦ ਨੇ DGP ਦੇ ਨਾਮ ਤੇ ਸ਼ਿਕਾਇਤ ਦਿੱਤੀ ਗਈ ਹੈ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਹਨੀ ਸਿੰਘ ਦਾ ਗਾਣਾ ਹੈ ਨਾਗਣ।